ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਸਰਕਾਰ ਦੇ ਵੱਖ-ਵੱਖ ਮੰਤਰੀ, ਖੁਦ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਸੀ, ਡੇਟਾਂ ਦਿੰਦੇ ਸੀ, ਅਸੀਂ 26 ਜਨਵਰੀ ਤੱਕ, ਅਸੀਂ 15 ਅਗਸਤ ਤੱਕ ਪੰਜਾਬ ਨੂੰ nasha mukt ਕਰ ਦਿਆਂਗੇ ਤੇ ਅਸੀਂ ਪੰਜਾਬ ਦੇ ਜਿੰਨੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਅੰਦਰ ਡੱਕ ਦਿਆਂਗੇ। ਤੁਸੀਂ ਅਕਸਰ ਪੰਜਾਬ ਦੀਆਂ ਸੜਕਾਂ ਤੇ ਮੁੱਖ ਮੰਤਰੀ ਸਾਹਿਬ ਦੇ ਵੱਡੇ ਵੱਡੇ ਬੋਰਡ ਵੀ ਦੇਖੇ ਹੋਣੇ ਨੇ ਕਿ ਅਸੀਂ ਨਸ਼ਾ ਖਤਮ ਕਰਤਾ, ਅਸੀਂ ਨਸ਼ਾ ਤਸਕਰਾਂ ਤੇ ਇਹ ਕਾਰਵਾਈ ਕੀਤੀ। ਪਰ ਇਹਦੀ ਜ਼ਮੀਨੀ ਹਕੀਕਤ ਕੀ ਹੈ? ਇਹ ਨਸ਼ੇ ਦਾ ਜਿਹੜਾ ਦੈਂਤ ਹੈ ਬੜਾ ਵਿਕਰਾਲ ਰੂਪ ਲੈ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀ ਜਵਾਨੀ ਨੂੰ ਖਾ ਰਿਹਾ ਹੈ। ਇਹਦੇ ਵਿੱਚ ਸਾਡੇ ਨੌਜਵਾਨਾਂ ਦੇ ਨਾਲ ਨਾਲ ਹੁਣ ਸਾਡੀਆਂ ਮੁਟਿਆਰਾਂ ਵੀ ਗਿਰਫਤ ਦੇ ਵਿੱਚ ਆ ਚੁੱਕੀਆਂ ਨੇ। ਸੋਸ਼ਲ ਮੀਡੀਆ ਤੇ ਬੀਤੇ ਦਿਨੀ ਇੱਕ ਗੁਰੂ ਕੀ ਨਗਰੀ ਅੰਮ੍ਰਿਤਸਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇੱਕ ਨੌਜਵਾਨ ਲੜਕੀ ਨਸ਼ੇ ਦੇ ਨਾਲ ਬੁਰੀ ਤਰ੍ਹਾਂ ਟੁੰਨ ਹੈ। ਲੁਧਿਆਣਾ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇੱਕ ਲੜਕੀ ਜਿਹਦੀ ਉਮਰ ਹਾਰਡਲੀ 20-21 ਸਾਲ ਹੈ, ਉਹ ਨਸ਼ੇ ਦੇ ਲਈ ਦੇਹ ਵਪਾਰ ਕਰਨ ਨੂੰ ਵੀ ਤਿਆਰ ਹੋ ਜਾਂਦੀ ਹੈ। ਮਲੋਟ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਵੀਡੀਓ ਹੁੰਦੀ ਹੈ। ਰੇਲਵੇ ਸਟੇਸ਼ਨ ਦੇ ਲਾਗੇ ਦੋ ਨੌਜਵਾਨ ਲੜਕੀਆਂ ਨਸ਼ੇ ਦੇ ਟੀਕੇ ਲਾਉਂਦੀਆਂ ਦਿਖਾਈ ਦਿੰਦੀਆਂ ਨੇ। ਇਹ ਸਭ ਚੀਜ਼ਾਂ ਸਾਨੂੰ ਕਿੱਧਰ ਇਸ਼ਾਰਾ ਕਰ ਰਹੀਆਂ ਨੇ? ਕਿ ਅਸੀਂ ਇਹ ਚੀਜ਼ਾਂ ਨੂੰ ਹਜੇ ਤੱਕ ਖਤਮ ਕਰ ਦਿੱਤਾ? ਕਿ ਅਸੀਂ ਇਸ ਦੈਂਤ ਤੋਂ ਮੁਕਤ ਹੋ ਗਏ? ਇਹ ਬੜੇ ਵੱਡੇ ਸਵਾਲ ਨੇ ਸਾਡੀ ਸਰਕਾਰ ਦੇ ਉੱਪਰ। ਇਹੀ ਨਹੀਂ, ਇੱਕ ਰਿਪੋਰਟ ਆਈ ਪਿਛਲੇ ਮਹੀਨੇ ਦੀ, ਜੂਨ ਦੀ। ਜੂਨ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈ 1 ਜੂਨ ਤੋਂ ਲੈ ਕੇ 15 ਜੂਨ ਤੱਕ 15 ਦਿਨ ਦੇ ਵਿੱਚ 15 ਮੌਤਾਂ ਹੋਈਆਂ। ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ 7 ਨੌਜਵਾਨਾਂ ਦੀ ਮੌਤਾਂ ਹੋਈਆਂ। ਆਏ ਦਿਨ ਅਸੀਂ ਵੀਡੀਓਜ਼ ਦੇਖ ਰਹੇ ਹਾਂ, ਛੋਟੇ ਛੋਟੇ ਬੱਚੇ ਨਸ਼ੇ ਲੈ ਰਹੇ ਨੇ, ਟੀਕੇ ਲਗਾ ਰਹੇ ਨੇ, ਗੋਲੀਆਂ ਲਗਾ ਰਹੇ ਨੇ। ਜ਼ਿਲ੍ਹਾ ਗੁਰਦਾਸਪੁਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਹਵਾਈ ਜਹਾਜ਼ ਚੌਂਕ ਜਿਹੜਾ ਉੱਥੋਂ ਦਾ ਮਸ਼ਹੂਰ ਹੈ, ਉਹਦੇ ਸਾਹਮਣੇ ਈ ਰਿਕਸ਼ਾ ਦੇ ਵਿੱਚ ਬੈਠ ਕੇ ਦੋ ਨੌਜਵਾਨ ਚਿੱਟੇ ਦਿਨ ਟੀਕਾ ਲਾ ਰਹੇ ਨੇ।
ਕੀ ਨਸ਼ੇ ਦਾ ਦੈਂਤ ਅਸੀਂ ਕਾਬੂ ਕਰ ਲਿਆ ਸਰਕਾਰ ਨੇ? ਸਰਕਾਰਾਂ ਦੇ ਨੱਕ ਹੇਠ, ਸਰਕਾਰਾਂ ਦੀਆਂ ਸ਼ਹਿ ਦੇ ਹੇਠ ਇਹ ਚੀਜ਼ਾਂ ਹੋ ਰਹੀਆਂ ਨੇ। ਇਸ ਮੁੱਦੇ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਵੀ ਬਿਆਨ ਆਉਂਦੇ ਨੇ, ਦੱਸਦੇ ਨੇ ਕਿ ਨਸ਼ਾ ਜਿਹੜਾ ਹੈ ਕਿਵੇਂ ਵਿਕਦਾ, ਮਾਝੇ ਖੇਤਰ ਦੇ ਵਿੱਚ ਕਿਸ ਦੀ ਸ਼ਹਿ ਦੇ ਹੇਠ ਮਿਲਦਾ, ਉਹ ਨੇਤਾਵਾਂ ਦਾ ਨਾਮ ਵੀ ਲੈਂਦੇ ਨੇ, ਪਰ ਉਸ ਤੇ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਜਿਹੜੀ ਖਬਰ ਆਈ ਅਖਬਾਰ ਦੇ ਵਿੱਚ, ਉਹਨੇ ਹੈਰਾਨ ਕੀਤਾ ਕਿ ਇੱਕ ਪੁਲਿਸ ਮੁਲਾਜ਼ਮ ਦੀ ਜ਼ਿਆਦਾ ਨਸ਼ੇ ਦੀ ਮਾਤਰਾ ਲੈਣ ਦੇ ਕਾਰਨ ਉਹਦੀ ਮੌਤ ਹੋ ਗਈ। ਅਸੀਂ ਹੋਰ ਕਿਸ ਤੋਂ ਉਮੀਦ ਕਰ ਸਕਦੇ ਹਾਂ? ਪੁਲਿਸ ਜਿਹਨੇ ਨਸ਼ਾ ਤਸਕਰਾਂ ਨੂੰ ਫੜਨਾ ਹੈ, ਜਿਹਨੇ ਇਹਨਾਂ ਸਾਰੀਆਂ ਚੋਰ ਮੋਰੀਆਂ ਨੂੰ ਰੋਕਣਾ ਹੈ, ਉਹੀ ਜੇ ਸਾਡੇ ਪੰਜਾਬ ਪੁਲਿਸ ਦੇ ਜਵਾਨ ਨਸ਼ੇ ਦੇ ਨਾਲ ਮਰਨ ਲੱਗ ਗਏ ਤਾਂ ਫਿਰ ਅਸੀਂ ਕਿਸ ਨੂੰ ਕਹਾਂਗੇ? ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਸੱਥਰ ਵਿਛੇ ਪਏ ਨੇ। ਇੱਕ ਖਬਰ ਹੋਰ ਬੜੀ ਹੈਰਾਨ ਕਰਨ ਵਾਲੀ ਸੀ। ਇੱਕ ਲੇਡੀ ਨੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਕਿ ਜਦੋਂ ਆਈ ਤਾਂ ਉਹਦਾ ਘਰ ਵਾਲਾ ਨਸ਼ੇ ਦੇ ਓਵਰਡੋਜ਼ ਦੇ ਕਾਰਨ ਮਰਿਆ ਪਿਆ ਸੀ ਬੈੱਡ ਤੇ। ਹਾਲੇ ਉਹ ਸੱਜ ਵਿਆਹੀ ਸੀ, ਸਾਲ ਕੁ ਵੀ ਨਹੀਂ ਹੋਇਆ ਸੀ ਉਹਦੀ ਵਿਆਹ ਹੋਏ ਨੂੰ। ਸੁਲਤਾਨਵਿੰਡ ਦੇ ਵਿੱਚ ਖਬਰ ਆਉਂਦੀ ਹੈ ਕਿ ਇੱਕ ਨੌਜਵਾਨ 18-19 ਸਾਲ ਦਾ ਨਸ਼ੇ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਕੀ ਸਰਕਾਰ ਸਾਡੀ ਨੂੰ ਦਿਖਦਾ ਨਹੀਂ ਹੈ? ਜੇ ਕੋਈ ਨੌਜਵਾਨ, ਜੇ ਕੋਈ ਸੰਸਥਾ ਇਹਨਾਂ ਦੇ ਵਿਰੁੱਧ ਝੰਡਾ ਚੁੱਕਦੀ ਹੈ ਤਾਂ ਸਾਡੀ ਸਰਕਾਰ ਉਲਟਾ ਉਹਨਾਂ ਸੰਸਥਾਵਾਂ ਨੂੰ, ਉਹਨਾਂ ਵਿਅਕਤੀਆਂ ਨੂੰ ਹੀ ਦਬਾਉਣ ਤੇ ਤੁਲ ਜਾਂਦੀ ਹੈ। ਸੋ ਮਾਨ ਸਰਕਾਰ ਅੱਗੇ ਬੇਨਤੀ ਹੈ ਕਿ ਹੁਣ ਇਹ ਜਿਹੜਾ ਨਸ਼ੇ ਦਾ ਜਿਹੜਾ ਦੈਂਤ ਹੈ ਬਹੁਤ ਵੱਧ ਚੁੱਕਾ ਹੈ, ਇਹਨੂੰ ਕਾਬੂ ਕਰੋ। ਉਹ ਪੰਜਾਬ ਜਿਹੜਾ ਦੇਸ਼ ਦੀ ਜਵਾਨਾਂ ਦੇ ਲਈ ਮਸ਼ਹੂਰ ਸੀ, ਦੇਸ਼ ਦੀ ਰੱਖਿਆ ਦੇ ਲਈ ਮਸ਼ਹੂਰ ਸੀ, ਜਿਹੜਾ ਸੇਵਾਵਾਂ ਦਿੰਦਾ ਸੀ, ਉਸ ਦੇਸ਼ ਦੀਆਂ ਮੁਟਿਆਰਾਂ ਨਸ਼ੇ 'ਚ ਪੈ ਗਈਆਂ। ਕੀ ਗੱਭਰੂ ਪੈਦਾ ਕਰਨਗੀਆਂ ਉਹ? ਪੂਰੇ ਪੰਜਾਬ ਦੇ ਵਿੱਚ IVF centres ਜਿਹੜੇ ਖੁੱਲ ਚੁੱਕੇ ਨੇ, ਉਹ ਕਿਸ ਵੱਲ ਇਸ਼ਾਰਾ ਕਰਦੇ ਨੇ? ਸਾਡੀ ਅੱਧੇ ਤੋਂ ਜ਼ਿਆਦਾ ਨੌਜਵਾਨ ਨਪੁੰਸਕ ਹੋ ਚੁੱਕੇ ਨੇ ਔਰ ਕਿਹਨਾਂ ਦੇ ਵੀਰਜ ਦੇ ਨਾਲ ਇੱਥੇ ਗਰਭ ਧਾਰਨ ਹੋ ਰਹੇ ਨੇ, ਉਹ ਸਭ ਨੂੰ ਪਤਾ ਹੈ। ਆਉਣ ਵਾਲੀ ਨਵੀਂ ਪੀੜ੍ਹੀ ਜਿਨ੍ਹਾਂ ਦੀ ਉਮਰ 5 ਤੋਂ ਲੈ ਕੇ 10 ਸਾਲ ਤੱਕ, ਉਹਨਾਂ ਦੇ ਚਿਹਰੇ ਮੂਹਰੇ ਦੇਖ ਲਓ, ਡੇਲ ਡੋਲ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹ ਵਾਕਈ ਪੰਜਾਬੀ ਨਸਲ ਦੇ ਨੇ। ਚਾਹੇ ਉਹ ਪੰਜਾਬੀ ਮਾਂ ਦੇ ਗਰਭ ਚੋਂ ਪਲੇ ਨੇ, ਕੀ ਵਾਕਈ ਪੰਜਾਬੀ ਨਸਲ ਦੇ ਨੇ ਉਹ? ਸੋ ਵੇਲਾ ਆ ਪੰਜਾਬ ਸਰਕਾਰ ਜੀ, ਤੁਹਾਨੂੰ ਬੇਨਤੀ ਆ ਕਿ ਉੱਠੋ ਤੇ ਇਹ ਜਿਹੜਾ ਨਸ਼ੇ ਦਾ ਦੈਂਤ ਆ ਉਹਨੂੰ ਕਾਬੂ ਕਰੋ। ਜੇ ਤੁਸੀਂ ਨਹੀਂ ਕਾਬੂ ਕਰ ਸਕਦੇ, ਜੇ ਕੋਈ ਹੋਰ ਕਰਦਾ ਤਾਂ ਉਹਨਾਂ ਨੂੰ ਕਰਨ ਦਿਓ। ਉਮੀਦ ਕਰਦੇ ਕਿ ਸਾਡਾ ਪੁਲਿਸ ਪ੍ਰਸ਼ਾਸਨ ਆਪਦੇ ਜਵਾਨਾਂ ਦੀ ਵੀ ਰਾਖੀ ਕਰੇਗਾ ਤੇ ਸਾਡੇ ਜਿਹੜੇ ਆਮ ਨੌਜਵਾਨ ਨੇ, ਮੁਟਿਆਰਾਂ ਨੇ, ਉਹਨਾਂ ਦੀ ਵੀ ਰਾਖੀ ਕਰੇਗਾ, ਤਾਂ ਕਿ ਅਸੀਂ ਪੰਜਾਬ ਨੂੰ ਨਸ਼ੇ ਦੇ ਦੈਂਤ ਤੋਂ ਬਚਾ ਸਕੀਏ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।